ਬਹੁਤ ਹੀ ਉਤਸ਼ਾਹ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਅਤੇ ਮਹਾਨ ਕੁਰਬਾਨੀ ਵਾਲੇ ਭਾਈ ਜੈਤਾ ਜੀ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸੀਸ ਦਿੱਲੀ ਤੋਂ ਲਿਆ ਕੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਲਿਆ ਕੇ ਸੰਸਕਾਰ ਕਰਵਾਇਆ, ਉਹਨਾਂ ਦੀ ਯਾਦ ਵਿੱਚ ਆਪਾਂ ਸਰਬ ਧਰਮ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਵਾਰ ਤੇਰ੍ਹਵਾਂ ਮਹਾਨ ਕੀਰਤਨ ਦਰਬਾਰ ਇੱਥੇ ਲੰਮਾ ਪਿੰਡ, ਜੋ ਸਾਡੇ ਨ- ਨਜ਼ਦੀਕ ਆਕਾਸ਼ ਕਲੋਨੀ ਪੈਂਦੀ ਆ, ਉੱਥੇ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ, ਭਾਈ ਸ਼ੁਭਦੀਪ ਸਿੰਘ ਜੀ, ਭਾਈ ਨਿਰਮਲਜੀਤ ਸਿੰਘ ਜੀ, ਭਾਈ ਜਬਰਤੋੜ ਸਿੰਘ ਜੀ ਔਰ ਭਾਈ ਮਨਜਿੰਦਰ ਸਿੰਘ ਰਾਏਪੁਰ ਸਾਹਿਬ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਮੁੱਖ ਸਕੱਤਰ ਸਰਦਾਰ ਕੁਲਵੰਤ ਸਿੰਘ ਜੀ ਮੰਨਣ ਅਤੇ ਹੋਰ ਅਨੇਕਾਂ ਸ਼ਖਸੀਅਤਾਂ ਜਿਹੜੀਆਂ ਇਸ ਕੀਰਤਨ ਦਰਬਾਰ ਵਿੱਚ ਹਾਜ਼ਰੀਆਂ ਭਰਨਗੀਆਂ। ਮੈਂ ਇਸ ਮੌਕੇ ਇਲਾਕੇ ਦੀਆਂ, ਜਲੰਧਰ ਸ਼ਹਿਰ ਦੀਆਂ ਸਮੂਹ ਸਿੰਘ ਸਭਾਵਾਂ ਨੂੰ, ਸਮੂਹ ਧਾਰਮਿਕ ਜਥੇਬੰਦੀਆਂ ਨੂੰ, ਸਮੂਹ ਹੋਰ ਜਿਹੜੇ ਗੁਰੂ ਨਾਨਕ ਨਾਮ ਲੇਵਾ ਪ੍ਰਾਣੀ ਆ, ਉਹਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਆਓ ਆਪਾਂ ਗੁਰੂ ਘਰ ਦੇ ਵਿੱਚ ਗੁਰਬਾਣੀ ਦਾ ਲਾਹਾ ਲੈਣ ਲਈ ਇਸ ਮਹਾਨ ਕੀਰਤਨ ਦਰਬਾਰ ਵਿੱਚ ਸ਼ਾਮਲ ਹੋ ਕੇ ਆਪਣਾ ਜੀਵਨ ਸਫਲ ਕਰੀਏ। ਇਸ ਮੌਕੇ ਸਾਰੇ ਪ੍ਰਬੰਧ ਸੁਸਾਇਟੀ ਦੇ ਸਾਰੇ ਸਮੂਹ ਮੈਂਬਰਾਂ ਵੱਲੋਂ, ਜਿਹੜੇ ਕਿ ਬਹੁਤ ਲੰਮੇ ਸਮੇਂ ਤੋਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਪ੍ਰੋਗਰਾਮ ਇਕੱਲੇ ਦਾ ਬਸ ਦੀ ਗੱਲ ਨਹੀਂ ਹੁੰਦੀ। ਇਹ ਜਿੰਨਾ ਚਿਰ ਟੀਮ ਕੰਮ ਨਾ ਕਰੇ, ਉਨਾ ਚਿਰ ਕੰਮ ਹੋ ਨਹੀਂ ਸਕਦਾ ਤੇ ਬਹੁਤ ਵੱਡੇ ਕਾਰਜ ਜਿਹੜੇ ਆ ਉਹ ਟੀਮ ਦੇ ਨਾਲ ਹੀ ਚੱਲਦੇ ਆ। ਮੈਂ ਸਮੁੱਚੀ ਟੀਮ ਦਾ ਆਪਣੀ ਵੱਲੋਂ ਔਰ ਸ਼੍ਰੋਮਣੀ ਕਮੇਟੀ ਦੇ ਜੋ ਮੁੱਖ ਜਥੇਬੰਦ ਸਕੱਤਰ ਸਰਦਾਰ ਕੁਲਵੰਤ ਸਿੰਘ ਜੀ ਮੰਨਣ, ਜਿਨ੍ਹਾਂ ਨੂੰ ਮਾਣ ਮਿਲਿਆ ਪਿਛਲੇ ਸਮੇਂ, ਉਹਨਾਂ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਇਹ ਸੇਵਾਵਾਂ ਨੂੰ ਨਿਰੰਤਰ ਜਾਰੀ ਕਰਕੇ ਸੰਗਤ ਦੇ ਚਰਨਾਂ 'ਚ ਧੂੜ ਪਰਸੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਲਯੁਗ ਦਾ ਸਮਾਂ ਚੱਲਦਾ ਪਿਆ। ਕਲਯੁਗ ਦੇ ਸਮੇਂ ਦੇ ਵਿੱਚ ਜਿਹੜਾ ਨਾਮ ਦੇ ਨਾਲ, ਸਿਮਰਨ ਨਾਲ, ਉਹਦੀ ਕੀਰਤੀ ਦੇ ਨਾਲ ਜੁੜਦਾ ਹੈ, ਉਹਦਾ ਹੀ ਜੀਵਨ ਜਿਹੜਾ ਸੁਹੇਲਾ ਹੁੰਦਾ, ਕਿਉਂਕਿ ਮਹਾਰਾਜ ਨੇ ਬਾਣੀ 'ਚ ਵੀ ਕਿਹਾ ਕਿ ਕਲਯੁਗ ਮੇਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ, ਕਿ ਉਹਦੀ ਕੀਰਤੀ ਕਰਨੀ, ਉਹਦਾ ਸਿਮਰਨ ਕਰਨਾ ਹੀ ਜ਼ਿੰਦਗੀ ਦਾ ਮਨੋਰਥ ਹੈ। ਤੇ ਸਾਡੇ ਬਹੁਤ ਹੀ ਸਰਬ ਧਰਮ ਸੇਵਾ ਸੁਸਾਇਟੀ ਜਿਹੜੀ ਆ, ਹਰ ਸਾਲ ਦੀ ਤਰ੍ਹਾਂ ਤੇਰ੍ਹਵਾਂ ਜਿਹੜਾ ਗੁਰਮਤਿ ਸਮਾਗਮ ਕੀਰਤਨ ਦਰਬਾਰ ਦੇ ਤੌਰ ਤੇ ਕਰਾ ਰਹੀ ਹੈ, ਤੇ ਉਹਦੇ ਸੰਬੰਧ ਦੇ ਵਿੱਚ ਹੀ ਸਾਰੇ ਜਿਹੜੇ ਪ੍ਰੋਗਰਾਮ ਉਲੀਕੇ ਗਏ ਆ, ਟੈਂਟ ਲੱਗਦੇ ਪਏ ਆ। ਤੇ ਜਿਹੜਾ ਇਹ ਸਮਾਗਮ ਆ, ਮੈਂ ਕਹਾਂਗਾ ਇੱਕ ਅਕੀਦਾ ਜਿਹੜਾ ਜਥੇਦਾਰ ਸਾਡੇ ਰਣਜੀਤ ਸਿੰਘ ਰਾਣਾ ਜੀ ਨੂੰ ਤੇ ਸਮੁੱਚੇ ਉਹਨਾਂ ਦੇ ਸਾਥੀਆਂ ਨੂੰ ਉੱਦਮ ਵੀ, ਪਿਆਰ ਵੀ ਬਾਣੀ ਦੇ ਨਾਲ ਬਖਸ਼ਿਆ ਤੇ ਜਿਹੜਾ ਤੇਰ੍ਹਵਾਂ ਸਮਾਗਮ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਹੋ ਰਿਹਾ ਤੇ ਇਹ ਸਮਾਗਮ ਜਿਹੜਾ ਭਾਈ ਜੈਤਾ ਜੀ ਨੂੰ ਸਮਰਪਿਤ ਹੈ। ਤੇ ਭਾਈ ਜੈਤਾ ਜੀ ਦੀ ਜਿੰਨੀ ਕੁਰਬਾਨੀ ਜੇ ਅੱਜ ਆਪਾਂ ਸਿੱਖੀ ਸਰੂਪ 'ਚ ਦੇਖਦੇ ਹਾਂ ਨਾ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ ਤੇ ਬੜਾ ਝੱਖੜ, ਬੜੀ ਹਨੇਰੀ, ਇੱਕ ਮੈਂ ਕਹਾਂਗਾ ਇੱਦਾਂ ਦਾ ਮਾਹੌਲ ਉੱਥੇ ਬਣ ਗਿਆ ਕਿ ਬੰਦੇ ਨੂੰ ਬੰਦਾ ਨਹੀਂ ਸੀ ਦਿਖਦਾ। ਤੋ ਉਸ ਸਮੇਂ ਵੀ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਜਿਹੜਾ ਸਤਿਕਾਰ ਦੇ ਨਾਲ ਚਾਦਰ ਦੇ ਵਿੱਚ ਲਪੇਟ ਕੇ ਦਿੱਲੀ ਤੋਂ ਚੱਲ ਕੇ ਭਾਈ ਜੈਤਾ ਜੀ ਜਿਹੜੇ ਉਹ ਦੂਜੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਆਏ ਤੇ ਦਸਵੇਂ ਪਾਤਸ਼ਾਹ ਤੇ ਮਾਤਾ ਗੁਜਰ ਕੌਰ ਸਮੁੱਚੇ ਪਰਿਵਾਰ ਨੇ ਇਸ ਸੀਸ ਨੂੰ ਜਿਹੜਾ ਕੀਰਤਪੁਰ ਸਾਹਿਬ ਤੋਂ ਲਿਆ, ਲੈ ਕੇ ਤੇ ਸੀਸਗੰਜ ਜਿਹੜਾ ਗੁਰਦੁਆਰਾ ਅੱਜ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਦੂਜਾ ਸੰਸਕਾਰ ਕੀਤਾ ਗਿਆ ਤੇ ਸੀਸ ਸੀਸ ਦਾ ਤੇ ਸੀਸਗੰਜ ਗੁਰਦੁਆਰਾ ਉੱਥੇ ਸ਼ੋਭਿਤ ਹੈ। ਤੇ ਮੈਂ ਇੱਦਾਂ ਦੀ ਵੱਡੀ ਕੁਰਬਾਨੀ ਭਾਈ ਜੈਤਾ ਜੀ ਦੀ ਤੇ ਅੱਜ ਜਿਹੜਾ ਸਮਰਪਿਤ ਪ੍ਰੋਗਰਾਮ ਜਦੋਂ ਆਪਾਂ ਕਿਸੇ ਵੀ ਗੁਰਸਿੱਖ ਦੇ ਨਾਂ 'ਤੇ ਕਰਾਈਏ ਤੇ ਉਹਨਾਂ ਦਾ ਹਿਸਟਰੀ, ਉਹਨਾਂ ਦਾ ਜੀਵਨ, ਉਹਨਾਂ ਦਾ ਇਤਿਹਾਸ ਜਿਹੜਾ ਸੰਗਤਾਂ ਦੇ ਸਾਹਮਣੇ ਆਉਂਦਾ। ਤੇ ਮੈਂ ਭਾਈ ਜੈਤਾ ਜੀ ਨੂੰ ਵੀ ਕੋਟਨ ਕੋਟ ਨਮਸਕਾਰ ਕਰਦਾ ਜਿਨ੍ਹਾਂ ਨੇ ਇੱਕ ਅਕੀਦਾ ਰੱਖ ਕੇ, ਕਿਉਂਕਿ ਜਦੋਂ ਸੀਸਗੰਜ ਲੈ ਕੇ ਆਏ ਤੇ ਫਿਰ ਦਸਵੇਂ ਪਾਤਸ਼ਾਹ ਨੇ ਪੁੱਛਿਆ ਸੀ ਵੀ ਉੱਥੇ ਕੋਈ ਸਿੱਖ ਨਹੀਂ ਸੀ ਉਦੋਂ, ਕਿਉਂਕਿ ਉਦੋਂ ਨਾ ਉਸ ਸਮੇਂ ਸਾਰੇ ਹੀ ਦਸਤਾਰ ਸਜਾਉਂਦੇ ਸੀ, ਭਾਵੇਂ ਮੁਸਲਮਾਨ ਸੀ ਤੇ ਭਾਵੇਂ ਹਿੰਦੂ ਸੀ। ਉਹ ਕਹਿੰਦੇ ਜੀ ਪਛਾਣ ਨਹੀਂ। ਤੇ ਫਿਰ ਥੜਾ ਸਾਹਿਬ ਗੁਰਦੁਆਰਾ ਸਾਹਮਣੇ ਸੀਸਗੰਜ ਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਵੀ ਮੈਂ ਇੱਦਾਂ ਦਾ ਜਿਹੜਾ ਖਾਲਸੇ ਦੀ ਸਿਰਜਣਾ ਕਰੂੰਗਾ ਕਿ ਉਹ ਕਰੋੜਾਂ ਦੇ ਵਿੱਚੋਂ ਵੀ ਜਿਹੜਾ ਖਾਲਸਾ ਦਿਸੇਗਾ। ਤਾਂ ਐਲਾਨਨਾਮੇ ਦੇ ਤੌਰ 'ਤੇ ਉਹਨਾਂ ਐਲਾਨ ਕੀਤਾ ਸੀ। ਤੇ ਮੈਂ ਰਾਣਾ ਜੀ ਨੂੰ ਫਿਰ ਵਧਾਈ ਦਿੰਦਾ, ਰਣਜੀਤ ਸਿੰਘ ਰਾਣਾ ਜੀ ਨੂੰ, ਸਮੁੱਚੀ ਉਹਨਾਂ ਦੀ ਟੀਮ ਨੂੰ ਕਿ ਭਾਈ ਜੈਤਾ ਜੀ ਨੂੰ ਸਮਰਪਿਤ ਜਿਹੜਾ ਸਮਾਗਮ ਹੋ ਰਿਹਾ, ਉਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਆਪਾਂ ਜਿਹੜੀ ਹਾਜ਼ਰੀ ਭਰੀ ਹੈ। ਤੀਹ ਨਵੰਬਰ ਹੀ ਹੈ ਨਾ, ਅਠਾਈ ਨਵੰਬਰ ਅਠਾਈ ਨਵੰਬਰ ਨੂੰ ਜਿਹੜਾ ਸਮਾਗਮ ਹੋ ਰਿਹਾ ਉਹਦੇ ਵਿੱਚ ਵੱਧ ਚੜ੍ਹ ਕੇ ਜਿਹੜੀ ਹਾਜ਼ਰੀ ਭਰੀਏ ਤੇ ਆਪਣੀ ਜੀਵ ਜ਼ਿੰਦਗੀ ਦੇ ਜਿਹੜੇ ਜਦੋਂ ਤੁਸੀਂ ਸੰਗਤ ਵਿੱਚ ਆਉਂਦੇ ਆ ਤੁਹਾਡੇ ਆਪਣੇ ਆਪ ਕਰਮ ਬਣਦੇ, ਤੁਹਾਡੇ ਵਿੱਚ ਆਪਣਾ ਆਪ ਜੀਵਨ ਬਣਦਾ, ਜੀਵਨ ਦਾ ਮਾਰਗ ਮਿਲਦਾ ਹੈਗਾ। ਤੇ ਆਪਾਂ ਸਾਰੇ ਵੱਧ ਚੜ੍ਹ ਕੇ ਅਠਾਈ ਨਵੰਬਰ ਨੂੰ ਸ਼ਾਮ ਸੱਤ ਵਜੇ ਤੋਂ ਗਿਆਰਾਂ ਕੁ ਵਜੇ ਤਾਈਂ ਸਮਾਗਮ ਹੋਣਾ ਤੇ ਵੱਧ ਚੜ੍ਹ ਕੇ ਹਾਜ਼ਰੀ ਭਰ ਕੇ ਨਾਲੇ ਤਾਂ ਕੀਰਤਨ ਸਰਵਣ ਕਰੀਏ, ਨਾਲੇ ਗੁਰੂ ਦੀਆਂ ਖੁਸ਼ੀਆਂ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ।